ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, 3.5 ਸਾਲ ਹੋ ਗਏ ਸਰਕਾਰ ਨੂੰ। ਬਹੁਤ ਸਾਰੇ ਵਾਅਦੇ ਕੀਤੇ ਸੀ, ਬਦਲਾਵ ਲਿਆ ਦਾਂਗੇ, ਬਿਲਕੁਲ ਚੇਂਜ ਕਰ ਦਾਂਗੇ, ਪੰਜਾਬ ਨੂੰ ਮੁੜ ਸਰਜੀਤ ਕਰ ਦਾਂਗੇ, ਬਹੁਤ ਸਾਰੇ ਵਾਅਦੇ ਕੀਤੇ ਗਏ ਸੀ। ਕਿਵੇਂ ਦੇਖਦੇ ਹੋ, ਉਹ ਚੀਜ਼ਾਂ ਹੋ ਰਹੀਆਂ ਨੇ ਜਾਂ ਫਿਰ ਲੋਕ ਦਿਖਾਵਾ ਰਹਿ ਗਿਆ?
ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਮੈਂ 180 ਵੋਟਾਂ ਪਵਾਈਆਂ ਸੀਗੀਆਂ।
ਅੱਛਾ।
ਜਦੋਂ ਇਹ ਬਦਲਾਅ ਅਸੀਂ ਵੀ ਦੇਖਿਆ ਸੀਗਾ ਵੀ ਬਦਲਾਅ ਆਊਗਾ, ਬਦਲਾਅ ਆਊਗਾ, ਬਦਲਾਅ ਆਊਗਾ। 3.5 ਸਾਲ ਹੋ ਗਏ ਬਦਲਾਅ ਲੱਭਦਿਆਂ ਨੂੰ ਲੱਭਦਿਆਂ ਨੂੰ, ਪਤਾ ਨਹੀਂ ਕਿੱਥੇ ਕੁ ਖੋ ਗਿਆ, ਲੱਭ ਹੀ ਨਹੀਂ ਰਿਹਾ ਹੈਗਾ।
ਹੂੰ।
ਅਤੇ ਹੁਣ ਗਾਹਾਂ ਲੱਭੂਗਾ ਕਿ ਨਹੀਂ ਲੱਭੂਗਾ, ਇਹ ਪਤਾ ਨਹੀਂ ਹੈਗਾ।
ਅੱਛਾ।
ਅਤੇ ਇਸ ਕਰਕੇ ਜਿਹੜੀ ਇਹ ਸਾਡੇ ਤੋਂ ਗਲਤੀ ਹੋ ਚੁੱਕੀ ਆ, ਉਹ ਹੁਣ ਅਸੀਂ ਸੁਧਾਰਨਾ ਚਾਹੁੰਦੇ ਹਾਂ।
ਹੂੰ। ਹੂੰ।
ਇਸ ਕਰਕੇ ਕਿਉਂਕਿ ਜਿਹੜੀ BJP ਸਰਕਾਰ ਆ, ਸੈਂਟਰ ਗੌਰਮੈਂਟ ਆ, ਇੱਕ ਤਾਂ ਤੁਹਾਨੂੰ ਹਰ ਚੀਜ਼ ਦੀ ਸਹੂਲਤ ਦਿੰਦਾ, ਘਰ ਹੈ ਨਹੀਂ ਗਰੀਬ ਕੋਲ ਹੈਗਾ ਉਹ ਵੀ ਦਿੰਦਾ, ਨੌਕਰੀਆਂ, ਹਰ ਸਹੂਲਤ, ਕਿਹੜੀ ਚੀਜ਼ ਨਹੀਂ ਮਿਲਦੀ ਹੈਗੀ BJP ਦੀ, ਹੈ ਨਾ।
ਹੂੰ। ਹਾਂਜੀ। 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 ਹਾਂਜੀ।
ਅਤੇ ਆਮ ਆਦਮੀ ਪਾਰਟੀ 'ਚ ਕੀ ਮਿਲਿਆ? ਕਹਿੰਦੇ 50,000 ਨੌਕਰੀ ਲਿਆ, ਕਿਹੜੀ ਦਿੱਤੀ ਆ 50,000 ਨੌਕਰੀ ਇਹਨਾਂ ਨੇ?
ਹੂੰ।
ਕਿਹੜੀ ਦਿੱਤੀ ਆ?
55,000 ਕਹਿ ਰਹੇ ਆ।
ਆਹ ਕਿਹੜੀ 55,000 ਦਿੱਤੀ ਆ?
ਹੂੰ।
ਉਹਦਾ ਕੋਈ ਹੋਊਗਾ, ਲਿਖਤ ਪੜਤ ਤਾਂ ਹੋਊਗੀ ਨਾ, ਬੰਦੇ ਤਾਂ ਹੋਣਗੇ।
ਹੂੰ।